ਜੀ, ਅੱਜ ਅਸੀਂ ਇੱਥੇ ਸਕੂਲ ਆਫ ਐਮੀਨੈਂਸ ਤਰਨਤਾਰਨ 'ਚ ਪਹੁੰਚੇ ਹਾਂ ਸਕੂਲ 'ਚ ਅੱਜ, ਤੇ ਜਿਹੜੇ ਸਾਡੇ ਤਰਨਤਾਰਨ ਹਲਕੇ 'ਚ ਇਹ ਅੱਸੀ ਪਲੱਸ ਜਿਹੜੇ ਸਕੂਲ ਆ, ਉਹਨਾਂ ਨੂੰ ਮਤਲਬ ਵਿਜ਼ਿਟ ਕਰ ਚੁੱਕੇ ਹਾਂ ਅਸੀਂ, ਤੇ ਕਰੋੜਾਂ ਦੀਆਂ ਜਿਹੜੀਆਂ ਗ੍ਰਾਂਟਾਂ ਆਈਆਂ ਮਾਨ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ ਜਿਹੜੀਆਂ ਦਿੱਤੀਆਂ, ਤੇ ਉਹਨਾਂ ਦੇ ਅਸੀਂ ਉਹਨਾਂ ਦੇ ਸੰਬੰਧ 'ਚ ਅਸੀਂ ਸਕੂਲਾਂ 'ਚ ਗਏ ਆ। ਵੱਖ-ਵੱਖ ਜਿਹੜੇ ਅ, ਅ, ਸਕੂਲ ਆ, ਸਮਾਰਟ ਕਲਾਸਰੂਮ, ਚਾਰ ਦੀਵਾਰੀਆਂ, ਇਹ ਜਿਹੜੇ ਗਰਾਊਂਡ ਵਗੈਰਾ ਲਈ ਜਿਹੜੀਆਂ ਕਰੋੜਾਂ ਦੀਆਂ ਗ੍ਰਾਂਟਾਂ ਆਈਆਂ, ਉਹ ਉਹਨਾਂ ਨੇ ਜਿਹੜੀ ਉਹਦੀ ਵਰਤੋਂ ਕੀਤੀ ਆ, ਤੇ ਉਹਦਾ ਉਹਦੇ ਲਈ ਅਸੀਂ ਮਤਲਬ ਵੱਖ-ਵੱਖ ਸਕੂਲਾਂ 'ਚ ਉਹ ਉਹ ਦੇਖ ਕੇ ਆਏ ਆ। ਤੇ ਮ- ਇਹ ਜਿਹੜਾ ਬੜਾ ਵਧੀਆ ਮਤਲਬ ਸਕੂਲਾਂ ਦਾ ਇਹ ਜਿਹੜਾ ਮਾਹੌਲ ਆ, ਉਹਨਾਂ ਨੇ ਜਿਹੜਾ ਸਕੂਲਾਂ ਦੀ ਸਥਿਤੀ ਬੜੀ ਬਿਹਤਰ, ਜਿਹੜੀ ਮਾਨ ਸਰਕਾਰ ਬੜੀ ਗੰਭੀਰ ਆ ਸਕੂਲਾਂ ਦੀ ਸਥਿਤੀ ਨੂੰ ਸੁਧਾਰਨ ਵੱਲ। ਸਕੂਲ ਜਿਹੜੇ ਆ ਉਹ ਇਹ ਉਹਨਾਂ ਦੀ ਬੜੇ ਸੋਹਣੇ ਕਲਾਸ, ਸਮਾਰਟ ਕਲਾਸਰੂਮ ਬਣੇ ਆ, ਤੇ ਉਹਨਾਂ ਦੀਆਂ ਸਾਰੀਆਂ ਸਹੂਲਤਾਂ ਮੁੱਢਲੀਆਂ, ਬਿਜਲੀ ਦਾ ਪ੍ਰਬੰਧ ਆ ਬੜੇ ਸਾਰੇ ਸਕੂਲਾਂ 'ਚ, ਪਹਿਲਾਂ ਨਹੀਂ ਸੀ ਹੈਗਾ, ਲੇਕਿਨ ਹੁਣ ਬਹੁਤ ਵਧੀਆ ਪ੍ਰਬੰਧ ਆ। ਸਟਾਫ ਬੜਾ ਵਧੀਆ, ਲਾਇਬ੍ਰੇਰੀਆਂ ਬਣੀਆਂ, ਗਰਾਊਂਡਾਂ ਬੜੀਆਂ ਵ- ਵ- ਵਧੀਆ ਬਣੀਆਂ, ਤੇ ਸ- ਕਾਫੀ ਸਾਰੇ ਸਕੂਲਾਂ 'ਚ ਅਸੀਂ ਜਿਹੜਾ ਵਿਜ਼ਿਟ ਕੀਤਾ।
ਪਿਛਲੀ ਸਰਕਾਰ ਨੂੰ ਇਸ ਸਰਕਾਰ ਦੀ ਕੀ ਪ੍ਰਾਪਤੀ?
ਪਿਛਲੀ ਸਰਕਾਰ ਨੇ ਇਹ ਆ ਵੀ ਅ, ਜਿਹੜੀ ਖਾਸ ਤੌਰ ਤੇ ਨਾ ਤੇ ਸਿਹਤ ਵੱਲ ਧਿਆਨ ਦਿੱਤਾ, ਜਿਹੜੀ ਇਹ ਜਿਹੜੇ ਹਸਪੀਟਲ ਉਹਨਾਂ ਦੀ ਸਥਿਤੀ ਵੀ ਬੜੀ ਪਿਛਲੀਆਂ ਸਰਕਾਰਾਂ ਬਾਰੇ ਮ- ਮਾੜੀ ਰਹੀ ਆ, ਤੇ ਜਿਹੜੀ ਨਾ ਤੇ ਸਿੱਖਿਆ ਵੱਲ ਜਿਹੜਾ ਧਿਆਨ ਦਿੱਤਾ ਗਿਆ, ਕਿਉਂਕਿ ਸਰਕਾਰ ਨੇ ਜਿਹੜੀ ਖਾਸ ਤੌਰ ਤੇ ਜਿਹੜੀ ਕਾਂਗਰਸ ਸਰਕਾਰ ਆ, ਉਹਨੇ ਤੇ ਅੱਠ ਸੌ ਦੇ ਕਰੀਬ ਮੇਰੇ ਖਿਆਲ ਸਕੂਲ ਜਿਹੜੇ ਪੁਰਾਣੇ ਸੀ ਅ, ਸਰਕਾਰੀ ਸਕੂਲ, ਉਹਨਾਂ ਨੂੰ ਬੰਦ ਹੀ ਕਰ ਦਿੱਤਾ। ਤੇ ਅ, ਬੜੇ ਸਾਰੇ ਜਿਹੜੇ ਸਕੂਲ ਸੀ ਉਹਨਾਂ ਦੀਆਂ ਚਾਰ ਦੀਵਾਰੀਆਂ ਨਹੀਂ ਸੀ ਹੈਗੀਆਂ, ਤੇ ਉਹ ਜਿਹੜੇ ਅ, ਪਸ਼ੂ ਵਗੈਰਾ ਸੀ ਉਹਨਾਂ ਦੀ ਜਿਹੜੀ ਅ, ਦਰਖਤ ਵਗੈਰਾ ਜਿਹੜੇ ਲਗਾਏ ਹੁੰਦੇ ਸੀ ਸਕੂਲ ਵਾਲਿਆਂ ਨੇ, ਉਹਨਾਂ ਨੂੰ ਖਤਮ ਕਰ ਦਿੱਤਾ। ਤੇ ਉਹ ਜਿਹੜੀਆਂ ਅ, ਕਿਉਂਕਿ ਜਦੋਂ ਚਾਰ ਦੀਵਾਰੀ ਨਹੀਂ ਸੀ ਤੇ ਜਿਹੜੀ ਸਕੂਲ ਦੀ ਜਿਹੜੀ ਪ੍ਰਾਪਰਟੀ ਸੀ, ਸਕੂਲ ਦਾ ਜਿਹੜਾ ਸਮਾਨ ਸੀ ਉਹ ਅ, ਉਹ ਗਾਇਬ ਹੋ ਜਾਂਦਾ ਸੀ, ਚੋਰ ਹੀ ਲੈ ਜਾਂਦੇ ਸੀ, ਨਸ਼ਈਆਂ ਦੇ ਅੱਡੇ ਬਣ ਗਏ ਸੀ ਕਿਉਂਕਿ ਚਾਰ ਦੀਵਾਰੀ ਨਹੀਂ ਸੀ ਤੇ ਵਧੀਆ ਕਲਾਸਰੂਮ ਨਹੀਂ ਸੀ ਹੈਗੇ। ਜਦੋਂ ਬਾਰਿਸ਼ ਆਉਂਦੀ ਸੀ ਉਹ ਪਾਣੀ ਨਾਲ ਭਰ ਜਾਂਦੇ ਸੀ ਸਕੂਲ, ਤੇ ਛੁੱਟੀ ਹੋ ਜਾਂਦੀ ਸੀ। ਨਾ ਕੋਈ ਬਿਜਲੀ ਦਾ ਪ੍ਰਬੰਧ ਸੀ। ਬੜੇ ਸਾਰੇ ਜਿਹੜੇ ਖਾਸ ਤੌਰ ਤੇ ਸਾਡੇ ਇੱਧਰ ਸਰਹੱਦੀ ਜਿਹੜੇ ਸਕੂਲ ਆ, ਉਹ ਤੇ ਉਹਨਾਂ 'ਚ ਤੇ ਇਹ ਸੀ ਵੀ ਉਹ ਅ, ਪੋਸਟਾਂ ਹੀ ਉਹ ਜਿਹੜੀਆਂ ਅਧਿਆਪਕ ਬਦਲੀ ਕਰਾ ਜਾਂਦੇ ਸੀ, ਕਿਉਂਕਿ ਸਰਹੱਦੀ ਇਲਾਕਿਆਂ 'ਚ ਕੋਈ ਜਾਣਾ ਨਹੀਂ ਸੀ ਚਾਹੁੰਦਾ ਉਸ ਵੇਲੇ, ਤੇ ਉਹ ਖਾਲੀ ਪਏ ਰਹਿੰਦੇ ਸੀ। ਤੇ ਉਹਦੇ ਨਾਲ ਇਹ ਸੀ ਵੀ ਉਹ ਜਿਹੜਾ ਬੱਚਿਆਂ ਦੀ ਜਿਹੜੀ ਪੜ੍ਹਾਈ ਉਹਦਾ ਬੜਾ ਅ, ਉਹ ਬੜਾ ਮਤਲਬ ਅ, ਘਾਟਾ ਪੈਂਦਾ ਸੀ। ਲੇਕਿਨ ਹੁਣ ਇਹ ਆ ਵੀ ਉਹਨਾਂ ਸਰਹੱਦੀ ਇਲਾਕਿਆਂ 'ਚ ਇਹ ਸਾਰੀਆਂ ਪੋਸਟਾਂ ਤੇ ਅਧਿਆਪਕ ਕੰਮ ਕਰ ਰਹੇ, ਬੜਾ ਵਧੀਆ ਕੰਮ ਕਰ ਰਹੇ, ਸਕੂਲਾਂ ਦੀ ਜਿਹੜੀ ਸਥਿਤੀ ਉਹ ਬਿਹਤਰ ਹੋ ਰਹੀ ਹੈ। ਤੇ
ਲਗਭਗ ਸਾਰੇ ਪੰਜਾਬ ਦੇ ਵਿੱਚ ਦਸ ਹਜ਼ਾਰ ਪੰਜ ਸੌ ਸਕੂਲਾਂ ਦੇ ਵਿੱਚ ਚੱਲ ਰਿਹਾ ਹੈ ਤੇ ਪੂਰਾ ਜੋਬਨ ਤੇ ਹੈ।
ਇਸੇ ਲੜੀ ਤਹਿਤ ਜੇ ਆਪਾਂ ਇਸ ਹਲਕੇ ਦੀ ਗੱਲ ਕਰੀਏ ਤੇ ਮਾਣਯੋਗ ਐਮਐਲਏ ਸਾਹਿਬ ਵੱਲੋਂ ਲਗਭਗ ਪਚਾਸੀ ਸਕੂਲਾਂ ਦਾ ਕੰਮਾਂ ਦੇ ਉਦਘਾਟਨ ਜਿਹੜੇ ਆ, ਉਹ ਕਰਕੇ ਵਿਦਿਆਰਥੀਆਂ ਦੇ ਤੇ ਮਾਪਿਆਂ ਦੇ ਜਿਹੜੇ ਆ ਸਮਰਪਿਤ ਕੀਤੇ ਗਏ ਆ। ਇਹਨਾਂ ਦੀ ਲਾਗਤ ਕੋਈ ਲੱਖਾਂ 'ਚ ਨਹੀਂ ਆਈ, ਕਰੋੜਾਂ ਰੁਪਈਆ ਦੀ ਲਾਗਤ ਨਾਲ ਉਹ ਕਲਾਸਰੂਮ ਬਣੇ ਆ, ਬਾਉਂਡਰੀ ਵਾਲਸ ਬਣੀਆਂ, ਉੱਥੇ ਖੇਡਾਂ ਦੇ ਮੈਦਾਨ ਬਣੇ ਆ, ਟਾਇਲਟਸ ਬਣੇ ਆ ਜਾਂ ਹੋਰ ਲੈਬਸ ਜਿਹੜੀਆਂ ਵਾ, ਜੋ ਵੀ ਉਹ ਬੁਨਿਆਦੀ ਢਾਂਚੇ ਚਾਹੀਦੇ ਸੀ ਸਰਕਾਰੀ ਸਕੂਲਾਂ ਨੂੰ, ਜੋ ਇਹਨਾਂ ਦੀਆਂ ਡਿਮਾਂਡ ਸੀ, ਉਹ ਡਿਮਾਂਡ ਜਿਹੜੀਆਂ ਪੰਜਾਬ ਸਰਕਾਰ ਨੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਪੂਰੀਆਂ ਕਰਕੇ।